ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਦਾ ਸਵਾਗਤ ਫੁੱਲਾਂ ਦੀ ਸੇਜ ਵਿਛਾ ਕੇ ਕੀਤਾ ਗਿਆ ਤੇ ਨਾਲ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਨਾਲ ਚਾਹ ਦਾ ਲੰਗਰ ਲਗਾਇਆ ਗਿਆ। ਇੱਥੇ ਹਰੇਕ ਸੰਗਰਾਂਦ ਨੂੰ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਹੈ, ਜਿਸ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ। ਸ਼ਿਵਰਾਤਰੀ ਹੋਵੇ, ਕੋਈ ਗੁਰਪੁਰਬ ਹੋਵੇ, ਇੱਦਾਂ ਹੀ ਨਗਰ ਕੀਰਤਨ ਦਾ ਸੇਜ ਵਿਛਾ ਕੇ ਸਵਾਗਤ ਕੀਤਾ ਜਾਂਦਾ ਤੇ ਫੁੱਲਾਂ ਦੀ ਵਰਖਾ ਕੀਤੀ ਜਾਂਦੀ।
ਆਏ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਮੌਕੇ ਬਾਬਾ ਘੰਟਾਘਰ ਚੌਂਕ ਦੇ ਵਿਖੇ ਪਾਲਕੀ ਸਾਹਿਬ ਦੇ ਅੱਗੇ ਫੁੱਲਾਂ ਦੀ ਸੇਜ ਨਾਲ ਵਿਛਾ ਕੇ ਪਾਲਕੀ ਸਾਹਿਬ ਦਾ ਸਵਾਗਤ ਕੀਤਾ ਗਿਆ ਹੈ ਤੇ ਲੰਗਰ, ਚਾਹ ਦਾ ਲੰਗਰ ਵਰਤਾਇਆ ਜਾਣਾ। ਇਹ ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਕੋਈ ਵੀ ਮਤਲਬ ਨਗਰ ਕੀਰਤਨ ਦਾ ਇੱਦਾਂ ਹੀ ਸਵਾਗਤ ਕੀਤਾ ਜਾਂਦਾ ਤੇ ਹਰ ਸਾਲ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ, ਲੱਖ ਲੱਖ ਵਧਾਈ।
ਸਰ, ਕਿੰਨੇ ਫੁੱਲ ਵਰਤਾਏ ਗਏ ਸਰ?
ਇਹ ਸਰ 2.5 ਕੁਇੰਟਲ, 2 ਤੋਂ 2.5 ਕੁਇੰਟਲ ਦੇ ਫੁੱਲ ਦੀ ਪੱਤੀ ਕਰਾ ਕੇ ਅਸੀਂ ਵਰਤਾਈ ਗਈ ਹੈ ਜੀ। ਤੇ ਇੱਦਾਂ ਹੀ ਸਾਡੇ ਕਦੇ 2 ਕੁਇੰਟਲ, ਕਦੇ 4 ਕੁਇੰਟਲ, ਕਦੇ ਕਈ ਵਾਰ 6-6 ਕੁਇੰਟਲ ਵੀ ਵਰਤਾਉਂਦੇ ਹਾਂ ਜੀ। ਸੇਵਾ ਇੱਦਾਂ ਹੀ ਚੱਲੀ ਜਾਏਗੀ, ਜਿੰਨੀ ਦੇਰ ਬਾਬੇ ਦਾ ਹੱਥ ਰਹਿਣਾ, ਉਨੀ ਦੇਰ ਬਾਬੇ ਦੀ ਕਿਰਪਾ ਰਹਿਣੀ ਹੈ, ਉਨੀ ਦੇਰ ਸੇਵਾ ਚੱਲੀ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਗਮਨ ਗੁਰਪੁਰਬ ਦੇ ਸੰਬੰਧ ਵਿੱਚ ਜੋ ਕਲਗੀਧਰ ਗੁਰਦੁਆਰਾ ਸਾਹਿਬ ਤੋਂ ਜ਼ਿਲ੍ਹਾ ਅਕਾਲੀ ਜਥੇ ਦੇ ਸਹਿਯੋਗ ਦੇ ਨਾਲ ਨਗਰ ਕੀਰਤਨ ਨਿਕਾਲਿਆ ਜਾ ਰਿਹਾ ਹੈ। ਅੱਜ ਸਮੁੱਚੇ ਜਗਤ ਨੂੰ, ਸਮੁੱਚੀ ਦੁਨੀਆ ਨੂੰ ਮੈਂ ਆਪਣੇ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪੰਜਾਬ, ਪੰਜਾਬੀ ਤੇ ਪੰਜਾਬ ਵਿੱਚ ਹਮੇਸ਼ਾ ਖੁਸ਼ਹਾਲ ਰਹੇ। ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਆਸ਼ੀਰਵਾਦ ਹਮੇਸ਼ਾ ਹੀ ਪੰਜਾਬ, ਪੰਜਾਬੀ ਤੇ ਪੰਜਾਬੀ ਤੋਂ ਬਣਾਏ ਰੱਖਣ। ਔਰ ਸਾਰੀ ਆਈ ਹੋਈਆਂ ਸੰਗਤਾਂ ਨੂੰ ਜੋ ਭਾਰੀ ਜੋਸ਼ ਦੇ ਨਾਲ ਅੱਜ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਾ ਰਹੇ ਹਨ ਨਗਰ ਕੀਰਤਨ ਦੇ, ਉਹਨਾਂ ਨੂੰ ਲੱਖ ਲੱਖ ਵਧਾਈ। ਧੰਨਵਾਦ।
ਮੇਰਾ ਨਾਮ ਹੈ ਸੁਖਵਿੰਦਰ ਸਿੰਘ, ਪ੍ਰਧਾਨ, ਕੂਚਾ ਨੰਬਰ 9, ਫੀਲਗੰਜ, ਲੁਧਿਆਣਾ। ਤਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਵ ਲਿਓ। ਮਹਾਂਵਾਕਾਂ ਅਨੁਸਾਰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਗਮਨ ਪੁਰਬ ਸੰਬੰਧ ਵਿੱਚ ਕਲਗੀਧਰ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਇਹ ਨਗਰ ਕੀਰਤਨ ਆਰੰਭ ਹੋਇਆ ਹੈ। ਔਰ ਸੰਗਤਾਂ ਦੂਰੋਂ ਦੂਰੋਂ ਆਈਆਂ ਹਨ, ਜੋ ਕਿ ਗੁਰੂ ਕਾ ਜਸ ਗਾ ਰਹੀਆਂ ਹਨ ਅਤੇ ਅਸੀਂ ਮਾਰਕੀਟ ਲੋਕ ਗੁਰੂ ਕਾ ਲੰਗਰ ਲਗਾ ਕੇ ਔਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਹਰ ਸਾਲ ਦੀ ਤਰ੍ਹਾਂ ਸੇਵਾ ਕਰਦੇ ਹੋ, ਕੋਈ ਵੀ ਨਗਰ ਕੀਰਤਨ ਨਿਕਲਦਾ ਹੈ, ਫਿਰ ਕਿੱਦਾਂ?
ਹਾਂਜੀ, ਹਰੇਕ ਸਾਲ ਸ਼ਿਵਰਾਤਰੀ ਹੋਵੇ, ਗੁਰਪੁਰਬ ਹੋਵੇ, ਨਗਰ ਕੀਰਤਨ ਹੋਵੇ, ਕੋਈ ਵੀ ਤਿਉਹਾਰ ਹੋਵੇ, ਅਸੀਂ ਬੜੀ ਧੂਮ ਨਾਲ ਮਨਾਉਂਦੇ ਹਾਂ। ਔਰ ਅਸੀਂ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਾ ਤਿਆਗੋ ਔਰ ਗੁਰੂ ਵਾਲੇ ਪਾਸੇ ਲੱਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਕਲਗੀਧਰ ਸਿੰਘ ਸਭਾ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਥੱਲੇ ਇੱਕ ਮਹਾਨ ਨਗਰ ਕੀਰਤਨ ਅਕਾਲੀ ਜਥਾ ਸ਼ਹਿਰੀ ਅਤੇ ਗੁਰਦੁਆਰਾ ਕਲਗੀਧਰ ਸਿੰਘ ਸਭਾ ਉਸ ਦੀ ਅਗਵਾਈ ਕਰ ਰਹੇ ਨੇ। ਉਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਠਾਠਾਂ ਮਾਰਦਾ ਹੋਇਆ ਜੋ ਨਜ਼ਾਰਾ ਦੇਖਣ ਯੋਗ ਹੈ। ਸੰਗਤਾਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਮੁੱਚੀਆਂ ਸੰਗਤਾਂ ਦਾ ਜਿੱਥੇ ਅਕਾਲੀ ਜਥਾ ਸ਼ਹਿਰੀ ਵੱਲੋਂ ਧੰਨਵਾਦ ਹੈ, ਉੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਪੁਰਬ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਜੀਤ ਸਿੰਘ ਪੰਮਾ, ਚੌੜਾ ਬਾਜ਼ਾਰ, ਨੀਅਰ ਕੋਤਵਾਲੀ, ਕੋਤਵਾਲੀ ਦੇ ਕੋਲ, ਪਿੰਕ ਪਲਾਜ਼ਾ ਦੇ ਕੋਲ। ਅਸੀਂ ਹਰ ਵਾਰੀ ਹਰ ਪ੍ਰੋਗਰਾਮ ਦੇ ਵਿੱਚ ਸਹਿਯੋਗ ਦਿੰਦੇ ਹਾਂ, ਪਰਮਾਤਮਾ ਨੂੰ ਯਾਦ ਕਰਦੇ ਹਾਂ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਸੀ, ਅਸੀਂ ਲੰਗਰ ਲਾਇਆ ਔਰ ਪਰਮਾਤਮਾ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਪਰਮਾਤਮਾ ਸਾਰਿਆਂ ਦੇ ਪਰਿਵਾਰ, ਕਾਰੋਬਾਰ, ਸਭ ਦਾ ਕਾਰੋਬਾਰ ਚੱਲੇ। ਵਾਹਿਗੁਰੂ ਜੀ ਕਾ।
ਨਵਾਂ ਸਾਲ ਆ ਰਿਹਾ, ਕਿੱਦਾਂ ਦਾ ਫਿਰ ਮਾਹੌਲ ਰਿਹਾ?
ਨਵਾਂ ਸਾਲ ਲੰਘ ਗਿਆ ਤੇ ਹੁਣ ਬਹੁਤ ਵਧੀਆ ਆਏਗਾ ਨਵਾਂ ਸਾਲ, ਚੜ੍ਹਦੀਆਂ ਕਲਾ 'ਚ ਰੱਖੇ ਪਰਮਾਤਮਾ, ਸਾਰਿਆਂ ਨੂੰ ਤੰਦਰੁਸਤੀ ਦੇਵੇ ਤੇ ਸਾਰਿਆਂ ਤੇ ਮਿਹਰ ਕਰੇ।
ਫੁੱਲਾਂ ਦੀ ਵਰਖਾ ਹੋ ਰਹੀ, ਕਿੱਦਾਂ ਲੱਗ ਰਿਹਾ ਫਿਰ?
ਫੁੱਲਾਂ ਦੀ ਵਰਖਾ ਅਸੀਂ ਹਰ ਵਾਰੀ ਕਰਦੇ ਹਾਂ ਜੀ। ਗੁਰੂ ਗੋਬਿੰਦ ਸਿੰਘ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਜਿੰਨੇ ਵੀ ਗੁਰਪੁਰਬ ਆਉਂਦੇ ਨੇ, ਅਸੀਂ ਹਰ ਗੁਰਪੁਰਬ ਦੇ ਫੁੱਲਾਂ ਦੀ ਵਰਖਾ ਕਰਦੇ ਹਾਂ। ਹੁਣ ਜਦੋਂ ਭੋਲਾ ਸ਼ੰਕਰ ਜੀ ਦਾ, ਮਹਾਰਾਜ ਜੀ ਦਾ ਪ੍ਰੋਗਰਾਮ ਆਏਗਾ, ਗਣਪਤੀ ਜੀ ਦਾ ਆਏਗਾ, ਅਸੀਂ ਉੱਦਾਂ ਹੀ ਫੁੱਲਾਂ ਦੀ ਵਰਖਾ ਕਰਾਂਗੇ ਤੇ ਉੱਦਾਂ ਹੀ ਅਸੀਂ ਕਰਦੇ ਰਵਾਂਗੇ। ਪਰਮਾਤਮਾ ਸਾਡਾ ਸਰੀਰ ਸਹੀ ਰੱਖੇ, ਅਸੀਂ ਐਂਡ ਤੱਕ ਇਹ ਸੇਵਾ ਨਿਭਾਵਾਂਗੇ।
ਅੱਜ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਵਸ ਜੋ 6 ਤਰੀਕ ਨੂੰ ਆ ਰਿਹਾ, ਉਹਦੇ ਸੰਬੰਧ ਵਿੱਚ ਕੇਂਦਰੀ ਸਥਾਨ ਗੁਰਦੁਆਰਾ ਕਲਗੀਧਰ ਸਿੰਘ ਸਭਾ ਤੋਂ ਸਾਲਾਨਾ ਜਿਹੜਾ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਆਰੰਭ ਹੋ ਚੁੱਕਿਆ ਵਾ। ਇਹ ਨਗਰ ਕੀਰਤਨ ਪੂਰੇ ਲੁਧਿਆਣੇ ਦਾ ਰਾਊਂਡ ਲਾ ਕੇ ਵਾਪਸ ਸ਼ਾਮ ਨੂੰ ਇਸੇ ਸਥਾਨ ਦੇ ਉੱਤੇ ਸਮਾਪਤ ਹੋਣਾ। ਸ਼ਰਧਾ ਤੇ ਸਤਿਕਾਰ ਦੇ ਨਾਲ ਬਹੁਤ ਹੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਸੰਗਤਾਂ ਵੱਡੀ ਗਿਣਤੀ 'ਚ ਹਰ ਸਾਲ ਦੀ ਤਰ੍ਹਾਂ ਇਹਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਆਪਾਂ ਸਾਰੇ ਜਾਣਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕੁਰਬਾਨੀ, ਸਾਈਂ ਬੁੱਲ੍ਹੇ ਸ਼ਾਹ ਦੇ ਉਹ ਸ਼ਬਦ, "ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ।" ਇਹ ਦੇਸ਼ ਦਾ ਜੋ ਵਜੂਦ ਆ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਕੁਰਬਾਨੀਆਂ ਸਦਕਾ। ਉਸ ਮਹਾਨ ਗੁਰੂ ਨੂੰ ਸਾਰੇ ਆਪਾਂ ਸਤਿਕਾਰ ਵਜੋਂ ਸ਼ਰਧਾ ਤੇ ਸਤਿਕਾਰ ਭੇਟ ਕਰਨ ਵਾਸਤੇ ਔਰ ਅਸ਼ੀਰਵਾਦ ਲੈਣ ਵਾਸਤੇ ਸਾਰੇ ਆਏ ਆ। ਸਤਿਗੁਰੂ ਕਿਰਪਾ ਕਰਨ, ਸਾਰਿਆਂ ਦੇ ਉੱਤੇ ਮਿਹਰ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਣ ਔਰ ਸੋਝੀ ਬਖਸ਼ਣ, ਗਿਆਨ ਬਖਸ਼ਣ ਵੀ ਸਾਡੇ ਗੁਰੂ ਸਾਹਿਬ ਦੀ ਕੀ ਕਿਰਪਾ, ਅਸੀਂ ਸਾਰੇ ਉਹਨਾਂ ਨੂੰ ਇਸੇ ਤਰ੍ਹਾਂ ਮੰਨ ਕੇ, ਆਪਣੇ ਮਨ ਵਿੱਚ ਵਸਾ ਕੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲੀਏ।
ਧੰਨ ਧੰਨ ਸ੍ਰੀ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਗੁਰਪੁਰਬ ਦੀ ਸਮੂਹ ਗੁਰੂ ਨਾਨਕ ਨਾਮ ਲੇਵਾ ਆਈ ਸੰਗਤ ਨੂੰ ਲੱਖ ਲੱਖ ਵਧਾਈਆਂ ਨੇ। ਇਹ ਸਟੇਜ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵੱਲੋਂ ਸਵਾਗਤੀ ਸਟੇਜ ਲਗਾਈ ਗਈ ਹੈ, ਜੋ ਸੰਗਤਾਂ ਦੇ ਧੰਨਵਾਦ ਕਰਨ ਵਾਸਤੇ ਪ੍ਰਧਾਨ ਸਾਹਿਬ ਦੀ ਨਿਗਰਾਨੀ ਹੇਠ ਔਰ ਸੰਗਤ ਦੇ ਪੂਰੇ ਸਹਿਯੋਗ ਸਦਕਾ ਇਹ ਹਰ ਸਾਲ ਹੀ ਇੱਥੇ ਹਰ ਗੁਰਪੁਰਬ ਤੇ ਇਹ ਸਟੇਜ ਲਗਾਈ ਜਾਂਦੀ ਹੈ। ਸਮੂਹ ਸੰਗਤਾਂ ਜੋ ਨਗਰ ਕੀਰਤਨ 'ਚ ਸ਼ਮੂਲੀਅਤ ਕਰ ਰਹੀਆਂ ਹਨ, ਉਹਨਾਂ ਨੂੰ ਜੀ ਆਇਆਂ ਨੂੰ ਤੇ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ।